ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਉਹ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਤੇ ਚਾਰਾਂ ਮਗਰ ਹੀ ਵੱਛੀਆਂ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਚੋ ਚਵਾ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਕਿਰਪਾ ਬਾਬੇ ਪਾਲਾਂ ਦੀ ਹਰਪ੍ਰੀਤ ਭਾਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ, ਰੀਆ 4 ਬਿਆਸ 7 ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ, ਜਲੰਧਰ 50 ਪੈਂਦਾ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਗਲੀ ਜੀ ਭਾਜੀ। ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8427418615 ਤੇ WhatsApp ਚੱਲਦਾ ਹਰਪ੍ਰੀਤ ਭਾਜੀ।
ਠੀਕ ਹੈ।
ਹਾਂਜੀ।
ਅੱਜ ਚਾਰ ਤੇ ਚੌਵਾਂ ਮਗਰ।
ਚੌਵਾਂ ਮਗਰੀ ਵੱਛੀਆਂ ਭਾਜੀ, ਚਾਰ ਨਹੀਂ, ਇੱਕ ਹਿਸਾਬ ਦੀਆਂ ਅੱਠ ਹੀ ਅੱਜ।
ਅੱਛਾ ਅੱਛਾ, ਠੀਕ ਹੈ।
ਹਾਂ। ਹਾਂਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਜੇ, ਸੋਹਣੇ ਰੰਗ ਰੂਪ ਦੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਦੁੱਧ
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਵੱਛੀ ਕੋ 15 ਕਿਲੋ, 14 ਕਿਲੋ ਦੀ ਗਰੰਟੀ ਦਵਾਂਗਾ ਹਰਪ੍ਰੀਤ ਭਾਜੀ। ਛੇ ਦੰਦ ਮੂੰਹੋਂ ਵੱਛੀ।
ਤਿਆਰ ਜਿਹੜਾ ਮੌਕੇ ਤੇ?
ਹਾਂਜੀ, ਤਿਆਰ ਜਿਹੜਾ ਭਾਜੀ ਲੀਟਰ ਨਾਲ ਮਿਲਦਾ, ਕਿਉਂਕਿ ਦੋ ਟਾਈਮ ਮਿਲੇ, ਤਿੰਨ ਟਾਈਮ ਵੱਡੇ ਭਾਜੀ ਮੈਂ ਆਪਣੇ ਘਰ ਭਾਵੇਂ ਮਿਲੇ।
ਤਿਆਰ ਮੌਕੇ ਤੇ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਬਾਕੀ ਸੋਹਣੇ ਰੰਗ ਰੂਪ ਚ ਆ,
ਵੱਡੀ ਆ ਵੀ ਭਾਜੀ ਵੱਛੀ।
ਕੱਦ ਕਾਠ ਦੀ ਚੰਗੀ ਆ ਵੀ ਹੁਣ ਧੁੱਪਾਂ ਲੱਗਣੀਆਂ ਸ਼ੁਰੂ ਹੋ ਗਈਆਂ ਵਾ, ਹੁਣ ਇੱਕ ਵਾਰੀ ਦੁੱਧੋਂ ਵਧਣੀਆਂ ਸਾਰੀਆਂ ਫਿਰ।
ਧੁੱਪਾਂ ਧੱਪਾਂ ਲੱਗਣ ਡਿਆ ਪਿਆ ਭਾਜੀ ਵੱਛੀ, ਨਾੜਾ ਨੂੜਾ ਵਿਖਾ ਲਓ। ਖਲੋ ਤੋਏ ਡਰਦੀ ਆ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਬਾਕੀ ਉਹ ਮਾਸ ਜਿਹਾ ਇੱਕ ਵੱਖਰਾ ਲੱਗਾ ਥਣ, ਉਸ ਤਰ੍ਹਾਂ ਵਧੀਆ ਹੱਥ ਦੀ ਚਵਾਈ ਵਾਲਾ ਵਾ, ਤਾਂ ਸਮਾ ਕੇ ਥਣ ਹੋਰ ਵਧੀਆ ਕਰ ਜਾਣਾ ਇਹਨੇ।
ਵਧੀਆ ਕਰ ਜਾਂਦੀ ਆ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਰੰਗ ਰੂਪ ਦੀ ਵੀ ਸੋਹਣੀ ਆ।
ਵੱਡੀ ਆ ਭਾਜੀ ਵੱਛੀ।
ਅਜੇ ਟਾਈਮ ਹੀ ਦੁਪਹਿਰ ਦਾ ਵਾ ਜਿਹੜਾ ਵੀਡੀਓ ਬਣਾਉਣ ਦਾ, ਕੋਈ ਵੀਰ ਉਸ ਹਿਸਾਬ ਨਾਲ ਹਿਸਾਬ ਲਾ ਲੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਕਿੰਨੇ ਦੀ ਇਹਦੀ ਹਰਪ੍ਰੀਤ ਭਾਜੀ? ਵੱਛੀ ਬੜੀ ਮਗਰ ਚੰਗੀ ਇਹਦੇ ਵੀ।
ਹਾਂਜੀ, ਆਹ ਬੱਚਾ ਜਿਹਦੇ ਮਗਰ।
ਹਾਂ, ਇਹਦੀ ਡੱਬੀ ਵੱਛੀ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ।
ਜਿਸ ਤਰ੍ਹਾਂ ਦਾ ਮੱਥਾ ਇਹਦਾ ਗਾਂ ਦਾ ਵੱਛੀ ਦਾ, ਉਸ ਤਰ੍ਹਾਂ ਦਾ ਹੀ ਗਾਂ ਦਾ ਆ। ਇੱਕ ਵਾਰੀ ਚਿਹਰਾ ਕਰਿਓ ਇੱਧਰ ਨੂੰ ਗਾਂ ਦਾ ਫਿਰ।
ਆ ਵੇਖੋ ਵੱਡੇ ਭਾਜੀ, ਬਹੁਤ ਸੋਹਣੀ ਆ ਵੱਛੀ ਹਰਪ੍ਰੀਤ ਭਾਜੀ।
ਆਹ ਦੇਖ ਸਕਦੇ। ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਮੈਂ ਨਾ ਭਾਜੀ 65 ਕਰ ਲਈਏ।
65 ਨਾ ਕਰੀਏ, ਜਾਇਜ਼ ਜਿਹੀ ਗੱਲ ਕਰੀਏ ਵਿੱਚ ਨਾਲ।
ਕਿੰਨੇ ਦੀ ਦੇ ਦਈਏ? ਅੱਜ ਵਾਹਵਾ ਦਿਨਾਂ ਬਾਅਦ ਤੁਸੀਂ ਆਏ ਜੇ, ਧੁੱਪ ਧੱਪ ਲੱਗੀ ਹੈ।
60 ਦੀ? 60 ਦੀ?
60 ਦੀ ਦੇ ਦਈਏ ਤੇ ਕਰ ਦਈਏ ਮਾਣ ਤਾਣ।
ਹਾਂਜੀ, ਕਰ ਦੋ ਹੋਰ ਕੀ ਫਿਰ।
ਜੈਸ ਨੂੰ 55 ਦੇ ਦੇਣੀ ਹੋਰ ਕਿਸ ਤਰ੍ਹਾਂ ਵੱਛੀ।
ਅੱਛਾ, 55,000 ਦੀ।
55,000 ਦੀ ਵੱਛੀ ਦੇਣੀ, ਮਾਣ ਤਾਣ ਕਰਾਂਗੇ ਭੈਣ ਭਰਾ ਫੋਨ ਮਾਣ ਤਾਣ ਕਰਾਂਗੇ, ਕੋਈ ਭੈਣ ਭਰਾ ਫੋਨ ਲਾ ਲਿਆ ਪਿੱਛੇ।
ਬਾਕੀ ਵਿੱਚ ਮਾਨਤਾਨ ਹੋਰ ਹੋ ਜਾਊਗਾ। ਠੀਕ ਹੈ ਜੀ।
ਹਾਂ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ।
ਇਹ ਵੀ ਜਰਸੀ ਕੋ ਮਿਸਲੇ, ਜੋ ਮਰਜ਼ੀ ਮਿਸਲੇ, ਸਾਹੀਵਾਲ ਮਿਸਲੇ ਵੀਰ ਜੀ।
ਹਾਂਜੀ,
ਦੁੱਧ ਗਾਂ ਕੋ 13 ਕਿਲੋ ਲੀਟਰ ਵਾਲਾ ਹੋਊਗਾ। ਕੋਈ ਦੋ ਟਾਈਮ ਮਿਲੇ, ਕੋਈ ਤਿੰਨ ਟਾਈਮ ਆਪਣੇ ਘਰ ਭੈਣ ਭਰਾ ਮਿਲੇ।
ਤਿਆਰ ਮੌਕੇ ਤੇ। ਚਲੋ ਖੋਲੋ ਫਿਰ, ਤੋਰ ਦੋ ਜੀ।
ਹਾਂਜੀ, ਇਹਦੇ ਮਗਰ ਆ ਦੂਜੇ ਨੰਬਰ ਵਾਲੀ ਹਰਪ੍ਰੀਤ ਭਾਜੀ ਵੱਛੀ ਜੀ, ਪੀਲੀ ਰੱਸੀ ਵਾਲੀ।
ਆਹ ਵਾਲੀ ਵੱਛੀ ਜੀ। ਠੀਕ ਹੈ ਜੀ।
ਹਾਂਜੀ।
ਵੱਡੀ ਵੱਛੀ ਆ ਭਾਜੀ।
13 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ, ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਲਈਏ, ਆਹ ਦੇਖ ਸਕਦੇ ਜੀ।
ਡੱਬ ਵੀ ਵਿੱਚ ਭਾਜੀ ਆ ਕੇ ਜਰਸੀ ਚ ਆਉਂਦੀ ਯਾਰ, ਸ਼ਹਿਰ ਚ ਵੀ ਆਉਂਦੀ ਆ।
ਬਾਕੀ ਦੁੱਧ ਵੀ ਸੰਘਣਾ ਮੱਝਾਂ ਵਰਗਾ।
ਮਈਆਂ ਵਰਗਾ, ਮਈਆਂ ਵਰਗਾ। ਫਿਰ 6-0 ਫੇਟ ਆਊਗੀ ਵੀ ਭਾਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੁਸੀਂ ਦੱਸ ਦਿਓ ਵੱਡੇ ਭਾਜੀ, ਕਿੰਨਾ ਕਰ ਲਈਏ ਦਾ ਵੀ?
ਆਪ ਹੀ ਕਰ ਦਿਓ ਜਾਇਜ਼ ਜਿਹਾ।
ਮੁੱਲ ਤੇ 60 ਹੀ ਕਰਦੇ, ਕਿੰਨੇ ਦੇ ਦਈਏ?
ਬਰਾਬਰ ਕਰ ਦਈਏ ਕਿ ਹੋਰ ਕਰ ਦਈਏ ਇਹਦਾ?
ਹਾਂਜੀ,
55 ਚੋਂ ਕਰੀਏ ਮਾਨਤਾਨ ਇਹਦਾ, ਕਿੰਨਾ ਕਰਾਂਗੇ?
ਕਿੰਨਾ ਕਰ ਦਈਏ ਭਰਾ, ਜਿੰਨਾ ਕਹੇਗਾ
ਪੂਰੇ 50 ਦੀ ਜਾਣ ਦੋ।
ਕਰ ਦਾਂਗੇ, ਦੋ ਘੱਟ।
ਅੱਛਾ, 48,000 ਦੀ।
48,000 ਦੀ ਗਾਂ ਦੇਣੀ ਆ, 48,000 ਦੇਣੀ। ਕੋਈ ਭੈਣ ਭਰਾ ਫੋਨ ਲਾਵੇ, ਹੋਰ ਮਾਨਤਾਨ ਕਰਾਂਗੇ ਪਿੱਛੇ।
ਮਾਨਤਾਨ ਖੁੱਲੇ ਹੀ ਹੋਣਗੇ, ਕੋਈ ਫੋਨ ਲਾਵੇ ਇੱਕ ਵਾਰੀ।
ਖੁੱਲੇ ਖੁੱਲੇ ਕਰਾਂਗੇ ਮਾਨਤਾਨ ਪਿੱਛੇ। ਫੋਨ ਲਾਵੇ ਭੈਣ ਭਰਾ, ਮੋੜਦੇ ਨਹੀਂ ਬਟਾਰੀਓਂ ਕਿਸੇ ਨੂੰ ਵੀ।
ਠੀਕ ਹੈ ਜੀ।
ਹਾਂ ਹਾਂ, ਵੇਚਣ ਵਾਲਾ ਭੈਣ ਭਰਾ ਮੰਗੂਗਾ, ਖੁੱਲਾ ਮਾਨਤਾਨ ਕਰਾਂਗੇ।
ਤੇ ਹੁਣ ਆਹ ਜਿਹੜੀ ਜੇ?
ਇਹ ਵੀ ਜੀ ਛੇਵਾਂ ਦਿਨ ਵੀ ਭਾਜੀ ਸੂਈ ਨੂੰ।
ਠੀਕ ਆ।
ਹਾਂਜੀ, 10 ਕਿਲੋ ਬੋਲਾ ਤਿਆਰ ਹੋਊਗਾ ਵੱਛੀ ਕੋ, ਜਵਾਬ ਸਮਾ ਇੱਕ ਨੰਬਰ ਲੱਗਾ ਹੋਊਗਾ।
ਠੀਕ ਹੈ, ਇਹ ਬੋਲੇ ਤੇ ਬਾਕੀ ਉਹਨਾਂ ਨੂੰ ਤੇ ਟਾਈਮ ਹੋ ਗਿਆ ਚਲੋ ਹਨਾ ਸੂਈਆਂ।
ਹਾਂਜੀ ਹਾਂ, ਉਹ ਸੂਈਆਂ 20 20 ਦਿਨ ਹੋ ਗਏ, ਇਹ ਬੋਲੇ ਤੇ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਆ ਵੱਛੀ ਵੀਰ ਜੀ ਤੀਜੇ ਨੰਬਰ ਵਾਲੀ, ਆਹ ਵੇਖੋ, ਆਹ ਵੱਛੀ ਜੀ, ਚੌਵਾਂ ਮਗਰੀ ਵੱਛੀਆਂ ਵੀ ਭਾਜੀ।
ਇਹਦਾ ਬੱਚਾ ਆ ਬੱਚੀ ਕਾਲੀ ਕਾਲੀ ਬੱਚੀ, ਤਾਜ਼ਾ ਬੱਚਾ ਬਿਲਕੁਲ।
ਆਹ ਚੌਥੀ ਦੀ ਜਿਹੜੀ ਮੁੜ ਕੇ ਖਾਣੀ ਐਂਡ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ
ਇਹ ਘੁੰਮ ਵੱਛੀ ਕੋ ਤੋਰਦੇ ਵੀ ਤੋਰਦੇ।
ਲਿਆ ਫਿਰ। ਕਿੰਨਾ ਇਹਦੇ ਕੋਲ ਹੁਣ ਮੌਕੇ ਤੇ?
ਤੇਰੇ ਕੋਲ 10 ਕਿਲੋ ਵੀਰ ਜੀ ਬੋਲਾ ਤਿਆਰ ਹੋਊਗਾ ਵੀ ਭਾਜੀ, ਛੇਵਾਂ ਦਿਨ ਸੂਈ ਨੂੰ ਅੱਜ।
ਇਹ ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਵੱਛੀ 13-14 ਕਿਲੋ ਕਰੂਗੀ।
13 ਲੀਟਰ ਦੇ ਲਾਗੇ ਬੰਨੇ ਵੀ ਕਹਿੰਦੇ ਵੀ ਕਰੀ ਜਾਊਗੀ। ਬਾਕੀ ਇਹ ਆ ਵੀ ਜਰਸੀ ਕ੍ਰੋਸ ਚ ਕੱਦ ਦਾ ਉਸ ਹਿਸਾਬ ਨਾਲ ਆ ਦਰਮਿਆਨਾ ਜਿਹਾ। ਚਲੋ ਲੈ ਜਾ ਫਿਰ,
ਖਾਣ ਨੂੰ ਖਾ ਪਿੱਛੇ ਤੁਸੀਂ ਤੇ ਪਾਵੇ ਵਾਲਾ ਲੱਗਾ
ਰੋਕ ਦੋ ਇੱਕ ਮਿੰਟ ਫਿਰ। ਚਲੋ ਕੋਈ ਨਹੀਂ, ਉੱਥੇ ਜਾ ਕੇ ਦਿਖਾ ਲੈਂਦੇ।
ਲੈ ਇੱਥੇ ਲੈ।
ਬਾਕੀ ਬਿਲਕੁਲ ਫਿਕਸ ਅਡਰ ਦੀ ਹੈ।
ਥਾਣ ਕਾਹਦਾ ਲੱਗਾ ਭਾਜੀ, ਮਈਆਂ ਵਰਗਾ ਹੀ ਆ ਇਹ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਰੱਸੀ ਵੀ ਨਹੀਂ ਪਾਉਣੀ ਹਰਪੀ ਭਾਜੀ ਚੋਣ ਲੱਗਿਆ।
ਮੁੱਲ ਫਿਰ ਆਪ ਹੀ ਕਰ ਦੋਗੇ?
ਮੁੱਲ ਤੁਸੀਂ ਦੱਸ ਦਿਓ, ਮੈਂ ਤਾਂ ਨਾ 55 ਹੀ ਕਰ ਲਈਏ।
55 ਦੀ ਨਹੀਂ ਜਾਣੀ ਇਹ।
ਕਿੰਨੇ ਦੀ ਹੋ ਜੂਗੀ?
ਆਪ ਹੀ ਜਾਇਜ਼ ਜਿਹੀ ਗੱਲ ਕਰੀਏ ਵੇਚਣ ਵਾਲੀ ਕਿ
50 ਦੀ ਦੇ ਦੀ ਹਰਪੀ ਸਿਆ।
ਹੋਰ ਥੱਲੇ ਆਈਏ।
ਕਿੰਨਾ ਕਰਾ ਲਾ ਮਾਨ ਤੈਨੂੰ
45 ਚੋਂ ਕੀ ਛੱਡਣਾ ਇਹ ਤਾਂ?
ਧੱਕਾ ਨਾ ਜੂ।
ਨਹੀਂ, ਧੱਕਾ ਨਹੀਂ ਹੁੰਦਾ।
43,000 ਦੀ ਵੱਛੀ ਦੇਣੀ, 43,000 ਦੀ ਵੱਛੀ ਦੇਣੀ।
43,000 ਦੀ। ਠੀਕ ਹੈ ਜੀ।
ਆਹ ਮਾਨਤਾਨ ਕਰਾਂਗੇ, ਕੋਈ ਭੈਣ ਭਰਾ ਫੋਨ ਲਾਵੇ, ਲੇਵਾ ਵਿਖਾਲ ਦੇ, ਥਣ ਥੁਣ ਵਿਖਾਲ ਦੇ, ਕੀ ਚੀਜ਼ ਲੱਗਾ ਵਾ।
ਹਾਂਜੀ,
ਜਿੱਡਾ ਕੱਢ ਉਦਾਂ ਛੱਡ ਲਈ ਫਿਰਦੀ ਤੇ ਨਹੀਂ ਦੱਸ।
ਫਿਕਸ ਅਡਰ ਦੀ ਆ ਜਿਹੜੀ।
ਹਾਂ, ਇਹਨੂੰ ਵੀਰ ਜੀ 20 ਦਿਨ ਹੋ ਗਏ ਸੂਈ ਨੂੰ।
ਤੇ ਹੁਣ ਆ ਜਿਹੜੀ ਜੇ?
ਇਹਦੇ ਕੋਲ ਵੀ ਭਾਈ ਦੁੱਧ 10 ਕਿਲੋ ਹੋਊਗਾ, ਗਰੰਟੀ 9 ਕਿਲੋ ਦੀ ਦਵਾਂਗੇ।
ਅੱਛਾ, ਠੀਕ ਹੈ,
ਜਵਾਬ ਸਮਾ ਥਣ ਭੂਰ ਛੱਟਾ, ਉਹ ਆਪਣੀ ਗਰੰਟੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਖੋਲ ਵੀ ਤੋਰ ਦੇ। ਡਰਦੀਆਂ ਵਾ ਭਾਜੀ ਝਾਂਜਰਾਂ ਤੋਂ, ਕਾਹਲੀਆਂ ਪੈਂਦੀਆਂ ਵਾ। ਇਹ ਕਾਲੀ ਜਰਸੀ ਆ ਗਈ ਆ ਵੀ ਭਾਈ।
9-10 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ।
ਇੱਕ ਮਿੰਟ ਰੋਕ ਦਿਓ। ਥਣ ਇਹਦੇ ਦੇਖ ਸਕਦੇ ਨੇ ਲਾਗੇ ਤੋਂ। ਲੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਛੋਟਾ ਜਿਹਾ ਫਿਰ ਭਾਜੀ ਇਹਦਾ।
ਕਿੰਨਾ?
ਮੁੱਲ 42,000 ਕਰਦੇ, ਕਿੰਨੇ ਦੇ ਜੀ?
38 ਦੇ ਦਈਏ?
ਹਾਂਜੀ।
38 ਦੀ।
ਯਾਰ ਹੋਰ ਛੱਡ ਦਈਏ, 37,000 ਦੀ ਦੇਣੀ ਆਪਾਂ ਭਾਜੀ।
ਅੱਛਾ, 37। ਠੀਕ ਹੈ ਜੀ।
ਹਾਂਜੀ, ਦੁੱਧ 10 ਕਿਲੋ ਹੋਊਗਾ, 9 ਕਿਲੋ ਦੀ ਗਰੰਟੀ ਆ।
ਬਾਕੀ
ਸੂਈਆਂ ਸਾਈਆਂ ਕੋਈ ਭੈਣ ਭਰਾ 2 ਟਾਈਮ ਚੋਲੇ, 3 ਟਾਈਮ ਚੋਲੇ, ਰਾਈ ਖੁਸ਼ੀ ਦਾ ਫੋਨ ਕਰੇ, ਡੰਗਰ ਬਾਰੇ ਲਾਮਾ ਨਾ ਮੇਰਾ ਭੈਣ ਭਰਾ ਦੇ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਕੋਈ ਫੋਨ ਲਾਊਗਾ ਤੇ ਮਾਨਤਾਨ ਸਾਰੀਆਂ 'ਚ ਖੁੱਲ੍ਹਾ ਹੋ ਜਾਊਗਾ ਤੇ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਹੈ।
ਹਾਂਜੀ ਵੀਰ ਜੀ। ਹਾਂਜੀ, ਮਾਨਤਾਨ ਕਰਾਂਗੇ ਅਭੀ ਭਾਜੀ। ਹਾਂਜੀ।